ਕੁਝ ਸ਼ਰਾਰਤੀ ਅਨਸਰਾਂ ਨੇ ਸ੍ਰੀ ਹਰਿਮੰਦਰ ਸਾਹਿਬ ਨੇੜੇ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਹੈ। ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ। ਇਹ ਘਟਨਾ ਸੋਮਵਾਰ ਦੇਰ ਰਾਤ ਸ੍ਰੀ ਗੁਰੂ ਅਰਜਨ ਨਿਵਾਸ ਸਰਾਂ ਦੇ ਨੇੜੇ ਵਾਪਰੀ। ਘਟਨਾ ਉਪਰੰਤ ਲੋਕ ਗੁੱਸੇ ਵਿੱਚ ਆ ਗਏ ਅਤੇ ਉਹਨਾਂ ਨੇ ਦੋਸ਼ੀ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਨੇ ਮੁਲਜ਼ਮ ਦੀ ਪਛਾਣ ਗੁਰਪ੍ਰੀਤ ਵਜੋਂ ਕੀਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਘਟਨਾ ਸਥਾਨ ਤੇ ਪਹੁੰਚੇ। ਉਹਨਾਂ ਨੇ ਕਿਹਾ ਕਿ ਜੂਨ 1984 ਦੇ ਘੱਲੂਘਾਰੇ ਤੋਂ ਕੁਝ ਦਿਨ ਪਹਿਲਾਂ ਦੀ ਬੇਅਦਬੀ ਦੀ ਘਟਨਾ ਵਾਪਰਨਾ ਕਿਸੇ ਡੂੰਘੀ ਸਾਜ਼ਿਸ਼ ਦਾ ਹਿੱਸਾ ਹੈ।
ਕੱਲ੍ਹ ਰਾਤ ਗੁਰਪ੍ਰੀਤ ਸਿੰਘ ਨਾਂ ਦਾ ਇੱਕ ਵਿਅਕਤੀ, ਜਿਹਦਾ ਨਾਂ ਸਾਨੂੰ ਬਾਅਦ ਚ ਪਤਾ ਲੱਗਾ, ਉਹ ਗੁਰਦੁਆਰੇ ਸ਼ਹੀਦਾਂ ਤੋਂ ਤਿੰਨ ਸੁਖਮਨੀ ਸਾਹਿਬ ਦੇ ਗੁਟਕੇ ਲੈ ਕੇ ਤੇ ਗੁਟਕਾ ਸਾਹਿਬ ਦੇ ਅੰਗ ਉਹ ਪਾੜਦਾ ਆ ਰਿਹਾ। ਇੱਥੇ ਜਿਹੜੇ ਦਰਬਾਰ ਸਾਹਿਬ ਗੁਰੂ ਅਰਜਨ ਦੇਵ ਨਿਵਾਸ ਦੇ ਨਾਲ ਪਰਲੇ ਪਾਸੇ ਬਾਹੀ ਦੇ ਜਿੱਥੇ ਸਾਡੀ ਪੋਸਟ ਆ, ਗੱਡੀਆਂ ਆਉਣ ਤੋਂ ਰੋਕਦੇ ਆ, ਉਹ ਤੋਂ ਥੋੜ੍ਹਾ ਪਿੱਛੇ ਲੋਕਾਂ ਨੇ ਵੀ ਨੋਟਿਸ ਕੀਤਾ ਤੇ ਸਾਡੇ ਜਿਹੜੇ ਉੱਥੇ ਬੈਠੇ ਸੀ ਸਿਕਿਉਰਿਟੀ ਕਰਮਚਾਰੀ, ਉਹਨੇ ਵੀ ਨੋਟਿਸ ਕੀਤਾ। ਉਹਨੇ ਫੜ ਕੇ ਫਿਰ ਜੋ ਖਾਲਸੇ ਦੀਆਂ ਪਰੰਪਰਾਵਾਂ ਆ ਤੇ ਸੋਧਾ ਵੀ ਲਾਇਆ। ਫਿਰ ਉਦੋਂ ਬਾਅਦ ਫਿਰ ਅੰਦਰ ਲੈ ਆਏ, ਅੰਦਰ ਵੀ ਉਹਦੀ ਪੁੱਛ ਪੜਤਾਲ ਕੀਤੀ ਵੀ ਕਿੱਥੋਂ ਆਇਆ, ਕੀ ਹੈ ਕੀ ਨਹੀਂ, ਤੇ ਫਿਰ ਪੁਲਿਸ ਦੇ ਵੀ ਹਵਾਲੇ ਕੀਤਾ। ਕਈਆਂ ਦੀ ਇਹ ਮੱਤ ਸੀ ਵੀ ਇੱਦਾਂ ਦੇ ਜਿਹੜੇ ਹੈਗੇ ਮਨੁੱਖ, ਇਹਨਾਂ ਨੂੰ ਪੂਰਾ ਹੀ ਸੋਧਾ ਲਾ ਦਿੱਤਾ ਜਾਵੇ, ਪਰ ਅਸੀਂ ਦੇਖਿਆ ਪਿਛਲੇ ਦਿਨੀ ਇਹਨਾਂ ਘਟਨਾਵਾਂ ਦਾ ਵੀ ਕੋਈ ਰਿਜ਼ਲਟ ਨਹੀਂ ਨਿਕਲਿਆ। ਹੁਣ ਜਦ ਕਿ ਸਮੁੱਚਾ ਸਿੱਖ ਭਾਈਚਾਰਾ ਘੱਲੂਘਾਰਾ ਦਿਹਾੜਾ ਆਪਣੇ ਸਪਤਾਹ ਮਨਾ ਰਿਹਾ ਤੇ ਚੱਪੇ ਚੱਪੇ ਤੇ ਪੁਲਿਸ ਲੱਗੀ ਆ ਤੇ ਸਾਡੇ ਵੀ ਕਰਮਚਾਰੀ ਜਿਹੜੇ ਉਹ ਵੀ ਸਤਰਕ ਆ, ਪਰ ਮੈਂ ਸਮਝਦਾ ਇਹਨਾਂ ਦਿਨਾਂ ਦੇ ਵਿੱਚ ਘੋਰ ਬੇਅਦਬੀ ਪਵਿੱਤਰ ਗੁਰਬਾਣੀ ਦੀ ਕਰਨੀ ਇਹ ਬਹੁਤ ਵੱਡੀ ਸਾਜ਼ਿਸ਼ ਆ। ਹੁਣ ਇਹ ਸਾਜ਼ਿਸ਼ ਕੀ ਆ ਭਈ ਪੁਲਿਸ ਫੜ ਕੇ ਲੈ ਗਈ, ਆਉਣਾ ਕੀ ਆ ਜੋ ਮੈਨੂੰ ਲੱਗਦਾ ਤੇ ਜੋ ਚਰਚ ਰਾਉ ਚੱਲੇ ਜੀ, ਇਹ ਜਿਹੜਾ ਮੈਂਟਲੀ ਰਿਟਾਇਰਡ ਆ ਜਾਂ ਇਹ ਮਾਨਸਿਕ ਪਰੇਸ਼ਾਨੀ, ਤੇ ਮੈਂ ਕਹਿੰਦਾ ਜਿੰਨੇ ਕੇਸ ਪੁਰਾਣੇ ਹੋਏ ਆ ਇਹ ਮਾਨਸਿਕ ਪਰੇਸ਼ਾਨੀ ਵਾਲੇ ਹੀ ਇਹ ਕੰਮ ਕਰਦੇ ਆ। ਮਾਨਸਿਕ ਪਰੇਸ਼ਾਨੀ ਵਾਲੇ ਹੋਰ ਕਿਸੇ ਧਾਰਮਿਕ ਗ੍ਰੰਥ ਦਾ ਕਦੇ ਕੋਈ ਚੀਜ਼ ਨਹੀਂ ਚੁੱਕਦਾ ਤੇ ਗੁਰਬਾਣੀ ਦੀ ਪਵਿੱਤਰ ਇਹ ਮੈਂ ਸਮਝਦਾ ਬਹੁਤ ਵੱਡੀ ਸਾਜ਼ਿਸ਼ ਆ। ਧਿਆਨ ਕਈ ਵਾਰੀ ਡਾਇਵਰਟ ਕਰਾਉਣ ਲਈ ਵੀ ਤਪਸ਼ ਹੋਰ ਤੇਜ਼ ਕਰ ਦਿੱਤੀ ਜਾਵੇ। ਤੇ ਮੈਂ ਪੁਲਿਸ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ, ਬਿਆਨ ਦੇ ਕੇ ਨਹੀਂ ਸਰਨਾ ਵੀ FIR ਦਰਜ ਕਰ ਲਈ ਆ ਤੇ ਅਸੀਂ ਬੰਦਾ ਗ੍ਰਿਫਤਾਰ ਕਰ ਲਿਆ। ਇਹਦੀ ਸਾਜ਼ਿਸ਼ ਤਾਂ ਕੱਢੋ ਨਾ ਕਿੱਥੇ ਨਿਕਲਦੀ ਆ। ਹੁਣ ਤੱਕ ਦੀ ਮੈਂ ਕਹਿ ਸਕਦਾ ਜਿੰਨੀਆਂ ਵੀ ਬੇਅਦਬੀਆਂ ਹੋਈਆਂ ਕਿਸੇ ਦੀ ਤਹਿ ਤੱਕ ਨਹੀਂ, ਡੂੰਘਾਈ ਤੱਕ ਕੋਈ ਕੱਢੀ ਨਹੀਂ ਵੀ ਕਿੱਥੋਂ ਬੰਦਾ ਤੁਰਿਆ, ਇਹਦਾ ਕੀ ਪਿੱਛੇ ਹੈਗਾ। ਤੇ ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਇਹ ਹੁਣ FIR ਦਰਜ ਕਰਕੇ ਗ੍ਰਿਫਤਾਰੀ ਨਾ ਪਾਓ, ਇਹਦਾ ਪਿਛੋਕੜ ਸਾਰਾ ਪਤਾ ਕਰੋ, ਕਿਉਂਕਿ ਇੱਥੋਂ ਦਾ ਰਹਿਣ ਵਾਲਾ ਆ ਇਹ, ਵੀ ਇਹਦਾ ਅਲਟੀਰੀਅਰ ਆਬਜੈਕਟ ਕੀ ਸੀ, ਤੇ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ।